ਸੋ ਅੱਜ ਦਾ ਆਪਣਾ ਟਾਸਕ ਹੈ ਦੈਟ ਪਨੀਰੀ ਤੋਂ ਤਿਆਰ ਹੋਏ ਹੋਏ ਫੁੱਲਾਂ ਦੀ ਜਿਹੜੀ ਪੌਦ ਹੈ, ਉਹਨੂੰ ਗਮਲੇ 'ਚ ਟਰਾਂਸਫਰ ਕਿਵੇਂ ਕਰਨਾ। ਸੋ ਇਸ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਇੱਕ ਜਿਹੜਾ ਟੂਲ ਚਾਹੀਦਾ, ਉਹ ਹੋਣਾ ਚਾਹੀਦਾ ਆਪਣੇ ਕੋਲੇ ਪਤਲੀ ਖੁਰਪੀ। ਤਾਂ ਪਤਲੀ ਖੁਰਪੀ ਨਾਲ ਆਪਾਂ ਦੇਖ ਸਕਦੇ ਹਾਂ, ਜਿਵੇਂ ਆਪਣੇ ਕੋਲੇ ਫੁੱਲ ਦੀ ਪਨੀਰੀ ਤੋਂ ਤਿਆਰ ਕਰਿਆ ਹੋਇਆ ਇੱਕ ਛੋਟਾ ਫੁੱਲ ਦਾ ਬੂਟਾ ਹੈ। ਸੋ ਆਪਾਂ ਪਹਿਲਾ ਟਾਸਕ ਹੈ ਖੁਰਪੀ ਦੇ ਨਾਲ ਚਾਰ ਚੁਫੇਰੇ ਇਹ ਫੁੱਲ ਨੂੰ ਇਸ ਇੱਕ ਐਂਗਲ ਤੇ ਆਪਾਂ ਖੁਰਪੀ ਚਲਾਉਣੀ ਹੈ, ਤਾਂ ਕਿ ਡੂੰਘਾਈ ਦੇ ਵਿੱਚ ਡੀਪ ਜਾਂਦੇ ਹੋਏ ਉਹ ਫੁੱਲ ਦੇ ਬਿਲਕੁਲ ਨੀਚੋਂ ਤੱਕ ਜਾਏ। ਸੋ ਇਹ ਆਪਾਂ ਪ੍ਰਕਿਰਿਆ ਸਾਰੇ ਪਾਸੇ ਕਰਨੀ ਹੈ, ਸਾਰੇ ਪਾਸੇ ਸੇਮ ਟਾਸਕ ਕਰਨਾ, ਬੜੇ ਧਿਆਨ ਨਾਲ ਕਰਨਾ ਤਾਂ ਕਿ ਜਿਹੜੀ ਫੁੱਲ ਦੀ ਜੜ ਹੈ ਉਹ ਜੜ ਨਾ ਖਿੰਡੇ। ਤਾਂ ਆਪਾਂ ਦੇਖ ਸਕਦੇ ਹਾਂ, ਆਪਾਂ ਚਾਰ ਚੁਫੇਰੇ ਕਰਦੇ ਹੋਏ ਦੁਬਾਰਾ ਉਸੇ ਜਗ੍ਹਾ ਦੇ ਉੱਪਰ ਪਹੁੰਚ ਚੁੱਕੇ ਹਾਂ ਜਿੱਥੋਂ ਆਪਾਂ ਸਟਾਰਟ ਕਰਿਆ ਸੀ। ਸੋ ਹੁਣ ਆਪਾਂ ਕਰਕੇ ਖੁਰਪੀ ਨੂੰ ਥੋੜਾ ਉੱਪਰ ਨੂੰ ਪੁਸ਼ ਕਰਨਾ ਹੈ ਤੇ ਆਪਾਂ ਦੇਖਾਂਗੇ ਆਪਣੇ ਕੋਲ ਪੂਰਾ ਫੁੱਲ ਬਾਹਰ ਆ ਗਿਆ ਸਮੇਤ ਜੜ੍ਹਾਂ, ਜਿਹਦੀਆਂ ਸਾਰੀਆਂ ਜੜ੍ਹਾਂ ਇੰਟੈਕਟ ਨੇ। ਇਹਦੇ ਨਾਲ ਬੂਟਾ ਚੱਲਣ ਦੇ ਵਿੱਚ ਜਲਦੀ ਵੀ ਚੱਲੂਗਾ ਅਤੇ ਆਪਾਂ ਨੂੰ 100% ਸ਼ੋਰਿਟੀ ਵੀ ਰਹੂਗੀ ਵੀ ਆਪਣਾ ਬੂਟਾ ਠੀਕ ਚੱਲ ਰਿਹਾ। ਹੁਣ ਜਿਹੜੀ ਇਹ ਮਿੱਟੀ ਲਈ ਗਈ ਹੈ, ਇਹਦੇ ਵਿੱਚ ਰੇਹ ਅਸੀਂ ਪਹਿਲਾਂ ਹੀ ਰਲਾਇਆ ਹੋਇਆ, ਤਾਂ ਆਪਾਂ ਇਹਨੂੰ ਵਿੱਚ ਨੂੰ ਡੂੰਘਾਈ ਕਰਕੇ ਫੁੱਲ ਦਾ ਜਿਹੜਾ ਬੂਟਾ ਹੈ ਉਹ ਸੈਂਟਰ ਦੇ ਵਿੱਚ ਰੱਖ ਕੇ ਸਾਈਡਾਂ ਤੋਂ ਮਿੱਟੀ ਨੂੰ ਦਬਾ ਦੇਣਾ। ਉਸ ਤੋਂ ਬਾਅਦ ਕੁਝ ਮਿੱਟੀ ਜਿਹੜੀ ਘਟਦੀ ਹੈ ਉਹਨੂੰ ਸਾਈਡ ਤੇ ਹੋਰ ਐਡ ਕਰਾਂਗੇ ਤਾਂ ਕਿ ਮਿੱਟੀ ਬਰਾਬਰ ਹੋ ਜਾਏ। ਮਿੱਟੀ ਨੂੰ ਥੋੜਾ ਕ੍ਰਸ਼ ਕਰ ਲਓ ਤਾਂ ਕਿ ਇਹਦੇ ਵਿੱਚ ਡਲੀਆਂ ਨਾ ਰਹਿਣ। ਤੇ ਹੁਣ ਮਿੱਟੀ ਨੂੰ ਸਾਈਡਾਂ ਤੇ ਆਪਾਂ ਐਡ ਕਰ ਦਾਂਗੇ। ਸੋ ਸਕਸੈਸਫੁਲੀ ਆਪਣਾ ਬੂਟਾ ਟ੍ਰਾਂਸਫਰ ਹੋ ਚੁੱਕਾ ਹੈ। Thumbs up.